ਹਾਂਜੀ, ਕੀ ਹਾਲ ਆ ਸਾਰੇ ਵੀਰਾਂ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰਬਾਜ਼ੀ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਕੇ ਵਲੌਗ ਸਵੇਰੇ ਸਵੇਰੇ। ਕੀ ਯਾਰ, ਨੀਂਦਰੇ ਜਿਹੇ ਨਾਲ ਕਈ ਕੰਮ ਰਹਿ ਜਾਂਦੇ ਆ ਹਨਾ। ਇੱਕ ਤਾਂ ਤੜਕੇ 4 ਵਜੇ ਦਾ ਅਲਾਰਮ ਲਾਇਆ ਸੀਗਾ, ਨਹੀਂ ਉੱਠਿਆ ਗਿਆ ਵੀ 4 ਵਜੇ ਤੱਕ, ਠੀਕ ਹੈ। ਇੱਕ ਤਾਂ ਇਹ ਕੰਮ ਹੋ ਗਿਆ। ਇੱਕ ਰਾਤ ਮੈਂ ਫੋਨ ਲਾਉਣਾ ਸੀ ਬਾਈ ਗੋਰੇ ਨੂੰ ਹਨਾ, ਕੋਈ ਸਮਾਨ ਭਿਉਣ ਨੂੰ ਕਹਿਣਾ ਸੀ, ਭਿਉਂ ਦੇ, ਅੱਜ ਕਬੂਤਰ ਸਾਹਮਣੇ ਹੀ ਲਾਉਣਾ ਸੀਗਾ, ਉਹ ਵੀ ਨਹੀਂ ਕਿਹਾ ਗਿਆ। ਚਲੋ ਕੋਈ ਗੱਲ ਨਹੀਂ, ਛੱਡੋ। ਬਦਾਮ ਯਾਰ, ਬਦਾਮ ਤਾਂ ਭਿਉਂਤੇ ਸੀਗੇ ਯਾਰ ਮੈਂ। ਫੜ ਗਏ ਯਾਰ, ਕਿੱਧਰ ਗਏ? ਠੀਕ ਆ, ਬਦਾਮ ਭਿਉਂਤੇ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਮੈਂ ਕਿਤੇ ਉਹ ਕੰਮ ਟੇਢਾ ਹੋ ਗਿਆ ਹੋਵੇ। ਚੰਗੀ ਗੱਲ ਹੈ, ਚਲੋ ਬਦਾਮ ਤਾਂ ਭਿਉਂਤੇ ਸੀ ਇਹਦਾ, ਸਹੀ ਹੈ। ਇਹ ਵੀ ਰਾਤ ਨੂੰ ਭਿਉਂਤੇ, 2 ਵਜੇ ਆ ਗਏ ਮੈਂ ਇੱਧਰ। ਚਲੋ ਕੋਈ ਗੱਲ ਨਹੀਂ, ਚਲੋ ਸਾਂਭ ਵਾਲੇ ਕਬੂਤਰ ਨੂੰ ਬਦਾਮ ਬਦੂਮ ਦੇ ਗਏ ਬਈ ਹਨਾ। ਦੇਖਦੇ ਆ ਕੀ ਬਾਤ। leo ਨੇ ਬਾਹਰ ਜਾਣਾ ਯਾਰ, ਇਹਦੇ ਅੱਗ ਲੱਗੀ ਹੋਈ ਹੈ ਬਾਹਰ ਜਾਣ ਦੀ। ਲੈ ਦੇਖੋ ਕਿਵੇਂ ਚਾਅ ਚੜ੍ਹਦਾ। ਹਾਂ, ਜਾਣਾ ਬਾਹਰ? ਛੇਤੀ ਮੁੜ ਆਈਂ। ਜਾ ਤਾਂ ਵੜ ਜਾ। ਚਲੋ ਅੱਗੇ ਹੋ ਗਈ ਰਿਪੋਰਟ ਨਾਲ ਉਡਾ ਦਈਏ ਯਾਰ ਕੋਈ ਦੋ ਚਾਰ ਕਬੂਤਰ ਕੱਢ ਕੇ। ਹਾਂ leo ਪੁੱਤ, ਆਇਆ, ਉੱਠ ਕਮਲਿਆ, ਐਵੇਂ ਰੋਈ ਜਾਂਦਾ ਹੈਗਾ। ਲਓ ਜੀ, ਇਹਦੀ ਫੀਡ ਕਰਤੀ ਤਿਆਰ, ਠੀਕ ਹੈ। ਵਿੱਚ ਫੀਡ ਮਿਕਸ, ਰੋਟੀਆਂ ਪਲੱਸ ਲੱਸੀ, ਐਂ ਇਕੱਠਾ ਮਿਕਸ ਬਣਾ ਕੇ ਸਮਾਨਾ ਪਾ ਦੇ ਇਹਨੂੰ, ਵੇਖੀਂ ਫੁੱਲਦਾ। ਇਹਦੇ ਤੇ ਜ਼ੋਰ ਦਿੰਨੇ ਆ ਵਿਚਾਰੇ ਤੇ ਯਾਰ, ਇਹਨੂੰ ਕਰਦੇ ਆ ਤਕੜਾ। ਆਇਆ ਪੁੱਤ, ਖਾ, ਚੱਕ ਤੈਨੂੰ ਸੰਗਣਾ ਮਨ ਸਾਰਾ ਕੁਝ ਵਲੇਟ ਦੇ, ਖਾ ਜਾ ਜਿੰਨਾ ਕੁਝ ਹੈਗਾ। ਤੇ ਓਕੇ ਆ ਬ੍ਰੋ, ਆ ਸਾਰੇ ਕਬੂਤਰ, ਆ 6 ਕਬੂਤਰ ਸਾਂਭੀ ਜਾਂਦੇ ਆ ਬਈ, ਠੀਕ ਹੈ। 1, 2, 3, 4, 5, 6 ਤੇ ਛੇਆਂ ਚੋਂ ਚਾਰ ਛੱਡਾਂਗੇ, ਕੋਈ ਚੱਕਰ ਨਹੀਂ। ਦੋ ਬਸ ਜਿਹੜੇ ਰਹਿ ਗਏ ਉਹ ਖੁੱਡੇ ਛੱਡ ਦਾਂਗੇ। ਤੇ ਕਬੂਤਰ ਉਡਾਏ ਸੀ ਬਈ, ਪਾਣੀ ਤੇ ਫਿਰਦੇ ਚਾਰ ਕਬੂਤਰ, ਇੱਕ ਕੱਛ ਕੰਦ ਵਾਲਾ ਪਾਣੀ ਤੇ, ਇੱਕ ਕੱਲੀ ਕੱਛ ਵਾਲੀ ਪਾਣੀ ਤੇ ਹੈ, ਇੱਕ ਢਿੱਡ ਵਾਲੀ ਪਾਣੀ ਤੇ ਹੈ, ਇੱਕ ਟੂਸੇ ਟੋਰੇ ਵਾਲੀ ਪਾਣੀ ਤੇ। ਢਿੱਡ ਵਾਲੀ ਤੇ ਟੂਸੇ ਟੋਰੇ ਦਾ ਪਹਿਲਾ ਪਾਣੀ ਅੱਜ 6-6 ml, ਕੱਛ ਵਾਲੇ ਦਾ ਅੱਜ ਤੀਜਾ ਪਾਣੀ ਹੈ 20 ml, ਤੇ ਇੱਕ ਕਬੂਤਰੀ ਦਾ ਚੌਥਾ ਪਾਣੀ ਅੱਜ 25 ml ਮੈਨੂੰ ਲੱਗਦਾ। ਤੇ ਇੱਕ ਟੌਰੀ ਵਾਲੀ ਵੀ ਛੱਡੀ ਸੀ, ਉਹ ਵੀ ਪਾਸੇ ਬਹਿ ਗਈ। ਇੱਕ ਟੂਸੇ ਨਾਲ ਛੱਡਿਆ ਸੀ, ਉਹ ਵੀ ਪਾਸੇ ਬਹਿ ਗਿਆ। ਇੱਕ ਕੱਲੇ ਸੱਜੇ ਹਰੇ ਟੂਸੇ ਵਾਲੀ ਛੱਡੀ ਸੀਗੀ, ਉਹ ਸਿੱਧੀ ਬਹਿ ਗਈ, ਉਹ ਤਾੜਤੀ। ਤੇ ਇੱਕ ਕੱਲੇ ਸੱਜੇ ਗੁਲਾਬੀ ਟੂਸੇ ਵਾਲੀ ਪੁਰਾਣੀ ਕਬੂਤਰੀ ਫਿਰਦੀ ਹੈ, ਠੀਕ ਹੈ। ਆਹ ਆਉਂਦੀ, ਇਹ ਸੁੱਕੀ ਹੈਗੀ। ਇਹ ਕਿੱਧਰ ਗਈ ਕਮਲੀ? ਹਰੀ ਟੋਰੇ ਤਾਂ ਆ ਜਾਂਦੀ ਯਾਰ। ਬਲਰ ਬੜਾ ਮਾਰਦਾ ਯਾਰ ਬ੍ਰੋ, ਹਨਾ? ਬਲਰ ਮਾਰਨ ਦਾ ਕੀ ਹੱਕ ਆ ਯਾਰ?
ਹਟ ਜਾ ਹੁਣ ਵੇੜੇ ਆ ਤਾਂ ਟੂ ਸੀਟਰ ਵੇਲੇ ਆ। ਇੱਕ ਮਿੰਟ ਰੁਕੋ ਯਾਰ, ਬੜਾ ਹੀ ਗੰਦ ਫੋਨ ਆ। ਰੀਟਰ ਲਿਆ ਜਾਂਦੀ, ਰੀਟਰ ਤਾਂ ਆ ਜਾਂਦੀ ਅਕਾਉਂ ਦੀ ਢਿੱਡ ਵਾਲੀ। ਚਲੋ ਛੱਡੋ ਯਾਰ, ਕੋਲ ਨਾਲ ਫਿਰਦੇ ਆ। ਤੇ ਬਾਕੀ ਵੀ ਪਾਣੀ ਪਾ ਗਿਆ ਜਿਹੜੇ ਖੁੱਡਿਆਂ 'ਚ ਰਹਿੰਦਾ ਸੀ ਨਾ, ਆ ਧੋਈ ਬੈਠਾ ਮੈਂ ਭਾਂਡੇ ਭੁੰਡੇ ਚੰਗੀ ਤਰ੍ਹਾਂ। ਤੇ ਵਿੱਚ ਪਾਉਣਾ ਪਾਊਡਰ ਬਰੋ ਵੱਡੇ ਕਬੂਤਰਾਂ ਨੂੰ, ਠੀਕ ਹੈ। ਇੱਕ ਚਮਚਾ ਟੈਟਰਾਸਾਈਕਲਿਨ ਦੇ ਪਾਊਡਰ ਦਾ ਤੇ ਇੱਕ ਚਮਚਾ ਲੈਕਸਨ ਦੇ ਪਾਊਡਰ ਦਾ, ਕਿਉਂਕਿ ਆਹ ਦਿਨ ਥੋੜੇ ਜਿਹੇ ਹੋਰ ਹਿਸਾਬ ਦੇ ਚੱਲੇ ਨੇ ਮੀਂਹ ਕਣੀ ਵਾਲੇ। ਆਹ ਦਿਨ ਥੋੜੇ ਬਿਮਾਰ ਹੋਣ ਦਾ ਖਤਰਾ ਵੱਧ ਹੁੰਦਾ ਕਬੂਤਰਾਂ ਦਾ, ਤੇ ਜਦੋਂ ਕੇਅਰ ਕਰ ਲਈਏ ਤੇ ਬਿਮਾਰ ਹੁੰਦੇ ਹੀ ਨਹੀਂ। ਹਾਂਜੀ, ਪਾਣੀ ਪਾਤਾ ਸਾਰੇ ਕਬੂਤਰਾਂ ਨੂੰ। ਲਾਈਟਾਂ ਲੂਟਾਂ ਬੁਝਾ ਗਿਆ, ਬਹੁਤ ਟਾਈਮ ਹੋਇਆ ਹੈਗਾ। ਆ ਯਾਰ ਬੱਚੇ ਵੀ ਬਾਹਰ ਬਹਾਉਣ ਵਾਲੇ ਪਏ ਬਈ ਹਨਾ ਯਾਰ। ਗੁੜ ਰੰਗਾ ਜਿਹਾ ਵੀ ਬਾਹਰ ਤੁਰਿਆ ਫਿਰਦਾ ਹੁੰਦਾ ਹੈ, ਉਹਦੇ ਚੋਂ, ਪਿੰਜਰੇ ਚੋਂ, ਆ ਪਿੰਜਰੇ 'ਚ ਆਖਣੇ ਆਲਣੇ ਚੋਂ। ਤੇ ਉਹ ਦੂਜਾ ਬੱਚਾ ਵੀ ਪੂਰਾ ਡਾਰ ਹੋਇਆ ਪਿਆ ਬਈ। ਦੋਵੇਂ ਬੱਚੇ ਆਪਾਂ ਜਾਂ ਤਾਂ ਅੱਡੇ ਲਵਾ ਲਗੇ ਤੇ ਜਾਂ ਦੇ ਦੇ ਕਿਸੇ ਮਿੱਤਰ ਨੂੰ ਹਨਾ, ਚੋਬਰ ਵਰਗੇ ਨੂੰ ਵੀ ਆਪੇ ਲਵਾ ਲੂਗਾ, ਉਡਾ ਲੂਗਾ, ਸਿੱਧੀ ਗੱਲ ਹੈ। ਬਾਕੀ ਚਲੋ ਦੇਖ। ਹਾਂਜੀ, ਤੇ ਇੱਧਰ ਉੱਡਣ ਵਾਲੇ ਕਬੂਤਰਾਂ ਦੇ ਖੁੱਡਾਂ ਦੇ ਦਾਣੇ ਰੱਖ ਦਈਏ ਕੋਈ ਟਾਈਮ ਨਾਲ ਹੀ। ਓਹੋ, ਬਦਾਮਾਂ ਬਦੂਮਾਂ ਵਾਲਾ ਤਾਂ ਹੈ ਨਹੀਂ ਕੋਈ ਇੱਧਰ। ਬਸ ਕਿਹੜੇ ਰਹਿ ਗਏ ਬਦਾਮਾਂ ਵਾਲੇ ਹੁਣ ਤਾਂ? ਆਹੀ ਬਾਜੀ ਛੁੱਟਣੀ ਹੈ ਨਾ ਆਪਣੀ, ਬਸ ਇੱਕ ਅੱਧੀ ਹੋਰ ਛੱਡ ਲਾਂਗੇ ਜੀ। ਇਹ ਕੀਤਾ ਤਾਂ ਬਹੁਤ ਹੈ, ਬਸ ਬਹੁਤ ਹੈ ਇਤਨੀਆਂ ਬਾਜ਼ੀਆਂ। ਆਇਓ ਪੁੱਤ, ਆਇਓ, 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 ਆਇਓ। ਉਹ ਰਹਿ ਗਿਆ ਤਾਂ ਕਬੂਤਰ ਖੁੱਡੇ 'ਚ। ਆ ਜਾ ਭੂਆ ਵਾਲੇ ਦੇ ਨਾਲੇ ਦੇ ਦਿਨ ਬਦਾਮ ਖਵਾ ਦੇ। ਖੜ ਜਾ, ਟਿਕ ਜਾ। ਆ ਜਾ, ਬਦਾਮ ਖਵਾ ਕੇ ਤੇ ਇਹਨੂੰ ਵੀ ਖੁੱਡੇ 'ਚ ਲੌਕ ਹੀ ਲਾਉਣਾ, ਨਹੀਂ ਛੱਡਦੇ ਇਹਨੂੰ ਦੁਬਾਰਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਹੀ, ਰੋਟੀ ਰੂਟੀ ਖਾ ਜਾਂਦੀ। ਕਬੂਤਰ ਭਾਈ ਜਿੰਨੇ ਕੁ ਉਡਾਏ ਸੀ ਵਾਰੀਆਂ ਵਾਲੇ, ਓਨੇ ਤਾਂ ਬੈਠੇ ਆਪਣੇ ਸਾਰੇ ਪੂਰੇ, ਠੀਕ ਹੈ। ਤੇ ਹਾਂ, ਓਨੇ ਤਾਂ ਬਈ, ਓਨੇ ਸਾਰੇ ਫਿਰਦੇ ਆ ਹੱਥ 'ਚ, ਤੇ ਦੂਜੇ ਬਹਿ ਬੂ ਗਏ ਬੋਲਾ ਜਿਹੜੇ ਨਵੇਂ ਛੱਡੇ ਸੀਗੇ। ਇੱਕ ਕਬੂਤਰੀ ਆ ਕੇ ਬਹਿ ਗਈ ਜੀ, ਓਨਲੀ ਰਾਈਟ ਗੁਲਾਬੀ ਟੂਸਾ, ਠੀਕ ਹੈ, ਰਾਈਟ ਪਿੰਕ ਟੂਸਾ। ਹਾਂਜੀ, ਘੁਮਾਓ ਜੀ, ਹਾਂਜੀ, ਹਾਂਜੀ, ਹੁਣ ਆਊਗੀ ਤਾਂ ਜੀ ਗਰੀਬਣੀ। ਚੱਲ ਚੱਲ, ਐਡੀ ਕੋਈ ਬਾਹਲਾ ਜ਼ੋਰ ਨਹੀਂ ਲੱਗਾ ਤੇਰਾ, ਕੰਮ ਕਰਦੀ ਐ, ਕੱਛੂ ਕੁੰਮਾ ਬਣੀ ਬੈਠੀ ਐ। ਚੜ੍ਹ ਜਾ, ਚੜ੍ਹ ਜਾ। ਹਾਂ, ਹਾਂਜੀ, ਜੱਟ ਫਿਰੇ ਖੇਤਾਂ ਵਿੱਚ ਨੀ, ਹੈਂ, ਇਹ ਫਿਰਦਾ ਜਮਾਨੇ, ਕੀ ਕਹਿੰਦਾ ਉਦੋਂ ਭੁੱਲ ਗਿਆ। ਚਲੋ ਕੋਈ ਗੱਲ ਨਹੀਂ, ਪਾਣੀ ਪੂਣੀ ਵੇਖਣਾ ਸੀ ਵੀ ਅੱਜ ਮਾੜੀ ਡਿਊਟੀ ਇਹ ਵੀ ਆਪਣੇ ਕੋਲੇ। ਕਬੂਤਰਾਂ ਦੇ ਨਾਲ ਨਾਲ ਤਿੰਨ ਕਿੱਲੇ ਵੀ ਸਾਂਭਣੇ ਆਪਾਂ। ਤਿੰਨ ਕਬੂਤਰ, ਤਿੰਨ ਕਿੱਲੇ, ਨੌ ਹੋ ਗਏ ਜੀ ਪੂਰੇ।
ਪਾਣੀ ਯਾਰ ਇਹ ਸਾਰਿਆਂ 'ਚ ਹੀ ਛੱਡਿਆ ਪਿਆ ਯਾਰ, ਤਿੰਨੇ ਕਿਆਰਿਆਂ 'ਚ, ਹੈ ਨਾ। ਹੋਰ ਘੰਟੇ ਨੂੰ ਪੂਰੇ ਡੱਟ ਜਾਣਗੇ ਇਹ, ਜਿੱਥੇ ਤੱਕ ਮੈਨੂੰ ਸਮਝ ਹੈ ਮੇਰੀ। ਡੂੰਘੋਈ ਆ ਵੀ ਫੁੱਲ ਡੂੰਘੀ ਬਣਾਈ ਸੀ ਨਹਾਉਣ ਵਾਸਤੇ ਮੈਂ ਆਪਦੇ ਵਾਸਤੇ। ਜਦੋਂ ਮੰਨ ਕੇ ਚੱਲ ਵੀ ਇਹ ਬਣਾਈ ਜਾਂਦੇ ਸੀਗੇ, ਇਹ ਤਾਂ ਏਡੀ ਕੁ ਬਣਾਈ ਸੀ, ਇੰਨੀ ਕੁ ਉੱਤੇ ਉੱਤੇ ਦੀਂਹਦੀ ਐ, ਤੇ ਇੰਨੀ ਥੱਲੇ ਹੋਰ ਐ ਇਹ। ਇੰਨਾ ਇੰਨਾ ਪਾਣੀ ਆਉਂਦਾ ਇੰਨਾ ਆਰਾਮ ਨਾਲ। ਤੇ ਪਰ ਵੱਡੀ ਨਹੀਂ ਬਣਾ ਕੇ ਦਿੱਤੀ, ਮੈਂ ਤਾਂ ਕਹੀ ਹੋਰ ਵੱਡੀ ਬਣਾ ਦਿਓ, ਫਿਰ ਸਵਾਦ ਆ ਜਾਂਦਾ। ਚੱਲ ਕੋਈ ਨਾ, ਜੇ ਆਪ ਖੇਤੀ ਖੂਤੀ ਕਰਨ ਲੱਗੇ ਫਿਰ ਆਪ ਬਣਾਵਾਂਗੇ ਵਧੀਆ। ਝੋਨਾ ਝਾਨਾ ਬਹੁਤ ਵਧੀਆ ਚੱਲਿਆ ਨਾ ਯਾਰ, ਇੱਕ ਡੱਕਾ ਵੀ ਨਹੀਂ ਮੱਚਿਆ ਬਾਬੇ ਦੀ ਕਿਰਪਾ ਨਾਲ। ਹਾਂਜੀ, ਤੇ ਚੰਦਭਾਨ ਪਿੰਡ ਤੋਂ ਭਰਾ ਆਏ ਸੀਗੇ। ਚੰਦਭਾਨ ਹੈ ਨਾ ਵੀਰੇ ਪਿੰਡ ਦਾ ਨਾਂ? ਠੀਕ ਹੈ, ਠੀਕ ਹੈ ਜੀ। ਤੇ ਆਪਣਾ ਨਾਂ ਕੀ ਹੈ ਵੀਰੇ? ਠੀਕ ਹੈ ਜੀ। ਤੇ ਬਾਈ ਆਪਣਾ ਕੀ ਨਾਮ ਹੈ? ਠੀਕ ਹੈ, ਠੀਕ ਹੈ। ਇਹਨਾਂ ਨੂੰ ਕਬੂਤਰ ਦਿੰਨੇ ਆ ਬਾਈ, ਬਾਈਆਂ ਨੂੰ। ਇਹ ਕਹਿੰਦੇ ਯਾਰ ਵੀ ਸਾਡੇ ਕਬੂਤਰ ਐਂ ਕਰਕੇ ਵੀ ਉਹ ਉੱਡ ਕੇ ਬਿੱਲੀ ਬੁੱਲੀ ਖਾ ਗਈ ਸੀ ਕਹਿੰਦੇ। ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ, ਚੱਲ ਇੱਕ ਕਬੂਤਰ ਦੇ ਦਿੰਨੇ ਆ ਤੁਹਾਨੂੰ। ਇਹ ਹੈਗਾ ਵੀਰੇ ਇਧਰਲੇ ਪਾਸੇ ਮਾੜਾ ਜਿਹਾ। ਇਹ ਹੈਗਾ ਘੰਡ ਕਾਂਤ ਵਾਲੀ ਕਬੂਤਰੀ ਦਾ ਭਰਾ, ਜਿਹੜੀ ਆਪਣੀ ਕਿਲੀ ਜਿੱਤੀ ਸੀਗੀ। ਪਹਿਲੀ ਬਾਜੀ ਜਿੱਤੀ ਸੀ, ਦੂਜੀ ਬਾਜੀ ਭੱਜ ਗਈ। ਇਹ ਉਹਦਾ ਭਰਾ ਹੈ। ਇਹ ਕਮੰਡਲਾ ਕੱਢਿਆ ਸੀ ਬਈ ਇਹਨਾਂ ਨੇ ਚਿੱਟੀ ਕਾਲੀ ਦਾ। ਇਧਰੋਂ ਵੀ ਥੋੜੇ ਟੀਰ ਜਿਹਾ ਪੈਂਦਾ ਇਹਦੇ, ਤੇ ਇਧਰੋਂ ਚਿੱਟੀਆਂ ਅੱਖਾਂ ਦਾ ਨਾ। ਇਹ ਕਬੂਤਰ ਦਿੰਨੇ ਆ ਭਰਾਵਾਂ ਨੂੰ। ਓਕੇ ਆ ਬਈ, ਸੈੱਟ ਆ ਕੰਮ? ਠੀਕ ਆ, ਓਕੇ। ਹਾਂਜੀ, ਫੇਰ ਆਏ ਸੀ ਖੇਤ ਜੀ। ਪਾਣੀ ਹਜੇ ਵੀ ਨਹੀਂ ਲੱਗਿਆ, ਹਜੇ ਹੋਰ ਘੰਟਾ ਰੁਕ ਕੇ ਆਵਾਂਗੇ। ਜੱਜ ਕੇ ਪੈ ਹੀ ਜਾਂਦੇ, ਕੁਛ ਨਹੀਂ ਹੁੰਦਾ। ਤੇ ਉਹਨੇ ਬਾਦਲੋਂ ਜਾ ਕੇ ਕਬੂਤਰਾਂ ਵਾਸਤੇ ਪਾਣੀ ਦੀ ਕੈਨੀ ਭਰ ਲਿਆ। ਚੱਲਦੇ ਆਂ ਜੀ ਘਰੇ। ਪਾਣੀ ਤਾਂ ਨਹੀਂ ਮਿਲਿਆ ਜੀ, ਆਪਦਾ ਪਾਣੀ ਪੂਰਾ ਕਰਨ ਵਾਸਤੇ ਲਿਆਂਦਾ ਜੀ ਸਨੈਕ ਲਾਈਟ ਮਿਕਸਚਰ ਭੁਜੀਆ ਤੇ ਦੋ ਮਾਊਂਟੇਨ ਡਿਊ, ਡਰ ਕੀ ਮਾਂ ਕੀ ਸਮਝਿਓ। ਇਸ ਤੋਂ ਬਾਅਦ ਤੇ ਬਾਅਦ ਚੱਲਦੇ ਆਂ ਘਰ। ਲਓ ਜੀ, ਜਬ ਵੀ ਦੇਤਾ ਉੱਪਰ ਵਾਲਾ, ਦੇਤਾ ਛੱਪਰ ਫਾੜ ਕੇ, ਠੀਕ ਹੈ। ਤਾਏ ਕਿਆਂ ਨੇ ਕੰਧ ਉਹਦੀ, ਤਾਏ ਦੇ ਮੁੰਡੇ ਦਾ ਬਾਈ ਦਾ ਫੋਨ ਆਇਆ ਵੱਡਾ ਮੈਥੋਂ। ਦੋ ਤਾਏ ਆ ਮੇਰੇ ਹਨਾ, ਦੋਵੇਂ ਵੱਡੇ ਆ ਤੇ ਦੋਵਾਂ ਦੇ ਮੁੰਡੇ ਮੈਥੋਂ ਵੱਡੇ ਆ, ਹੋਲੀ ਉਹਨਾਂ ਦੇ ਵਿਆਹ ਹੋਏ ਆ। ਤੇ ਉਹਨਾਂ ਨੇ ਬਣਾਈਆਂ ਸੀਗੀਆਂ ਨੂਡਲ ਹਨਾ ਘਰੇ, ਤੇ ਕੰਧ ਉਹਦੀ ਮੈਨੂੰ ਫੋਨ ਆਇਆ, ਕਹਿੰਦਾ ਗੱਲ ਸੁਣੀ ਕੰਧ ਉਹਦੀ, ਮੈਂ ਖਾ ਗਿਆ। ਆਹ ਨਾਲ ਹੀ ਘਰ ਹੈ, ਆਹ ਚਵਾਰੇ ਵਾਲੀ ਆਪਣਾ ਸੱਜੇ ਹੱਥ ਵਾਲਾ, ਆਹ ਘਰ ਤਾਏ ਕਾ, ਇੱਧਰਲਾ ਆਹ ਵਾਲਾ। ਤੇ ਕਹਿੰਦੇ ਆਈਂ ਕੰਧ ਉਹਦੀ, ਮੈਂ ਕਿਹਾ ਆ ਗਿਆ, ਮੈਂ ਪਤਾ ਨਹੀਂ ਕੀ ਕਹਿਣਾ ਹੋਊਗਾ। ਜਦੋਂ ਆਇਆ ਤੇ ਚੱਕ ਕੇ ਮੈਨੂੰ ਨੂਡਲ ਦੀ ਭਰੀ ਥਾਲੀ ਤੇ ਇੱਕ ਸੌਸ ਫੜਾਤੀ। ਚੱਲ ਵਧੀਆ ਬਈ, ਓਕੇ ਹੈ, ਆਹੀ ਹੈ। ਚੱਲ ਹੁਣ ਐਂ ਕਰਾਂਗੇ, ਭੁਜੀਆ ਨਹੀਂ ਖਾਂਦੇ, ਭੁਜੀਆ ਰੱਖਦੇ ਆਂ ਸਾਂਭ ਕੇ, ਠੀਕ ਹੈ। ਤੇ ਹੁਣ ਨੂਡਲ ਖਾਵਾਂਗੇ ਡਿਊ ਨਾਲ। ਹਾਂਜੀ, leo ਵੀ ਕਾਂਡ ਕਰਾਇਆ ਆ, ਚੈਨੀ ਲਵਾਇਆ ਆ ਆਪਦੀ, ਪਤਾ ਨਹੀਂ ਕਿੱਥੇ ਇਹ। ਅਜੀ ਕੇ ਰਾਹ ਕਿ ਨਹੀਂ ਲਾ ਲਈ ਇਹਦੀ ਗਲ ਵਾਲੀ, ਹਨਾ? ਤੇਰੇ ਚੂਕੀ ਇਹ ਜਾਂਦਾ ਸੀ ਬੈਠਾ ਇਹ। ਮੈਂ ਕਿਹਾ ਇਹਨੂੰ ਕੀ ਹੋਇਆ? ਉਰੇ ਆ leo ਓਏ, ਉਰੇ ਆ, ਉਰੇ ਆ। ਐਂ ਗਲੀਸ ਹੋ ਕੇ ਆਇਆ ਬਈ ਇਹ। ਇੱਕ ਤਾਂ ਇੱਥੇ ਦੰਦ ਵੱਜੇ ਪਏ ਆ, ਦੇਖੋ ਅੱਖ ਤੇ, ਤੇ ਬਾਹਰ ਆ ਓਏ, ਉਰੇ ਆ, ਆ leo, ਇੱਥੇ ਆ, ਖੜ ਜਾ ਇੱਥੇ। ਇੱਕ ਇੱਥੇ ਦੰਦ ਵੱਜੇ ਤੇ ਅੱਖ ਤੇ ਵੱਜੇ ਆ, ਠੀਕ ਆ ਵੀਰੇ। ਇੱਕ ਇਹਦਾ ਢੂਈ ਤੇ ਦੰਦ ਵੱਜਿਆ ਪਿਆ, ਇੱਕ ਇਹਦਾ ਇੱਥੇ ਦੰਦ ਵੱਜਿਆ ਪਿਆ, ਠੀਕ ਆ। ਹਜੇ ਰੁਕੋ, ਤੁਹਾਨੂੰ ਵਿਖਾਊਂਗਾ, ਖੜ ਜਾਓ। ਠੀਕ ਆ ਵੀਰੇ, ਇਧਰੋਂ ਵੱਜੇ ਪਏ ਐਂ ਕਰਕੇ, ਆ ਇੱਥੇ ਦੰਦ ਵੱਜੇ ਪਏ ਆ, ਇੱਥੇ ਦੰਦ ਵੱਜੇ ਪਏ ਆ ਇਹਦੇ, ਠੀਕ ਆ। ਇਹ ਇੱਥੇ ਦੰਦ ਵੱਜੇ ਪਏ ਇਹਦੇ ਪਿਛਲੇ ਪਾਸੇ, ਤੇ ਇਧਰਲੇ ਪਾਸੇ ਵੱਜੇ ਪਏ, ਤੇ ਇੱਥੇ ਵੱਜੇ ਪਏ ਆ, ਤੇ ਇੱਥੇ ਦੇਖੋ।
ਆ ਦੇਖੋ, ਕਾਂਡ ਜੱਜ ਕੀ ਕਰਾ ਕੇ ਆਇਆ ਇਹ, ਭੈਣ ਚੋ ਗਲੱਕ ਨਾ ਹੋਵੇ ਤਾਂ। ਤੇ ਨਾ ਗਿਆ ਕਰ ਬਾਹਰ ਫਿਰ ਤੂੰ, ਭੈਣ ਚੋ ਗੰਦ। ਬਹਿ ਤੇ ਟੇਕੋ ਸੰਗਲੀ ਮੈਂ ਉਧਰ ਦੱਸਤਾ ਤੇਰੇ ਮੈਂ। ਹੁਣ ਨਹੀਂ ਛੱਡਦੇ ਖੁੱਲਾ ਖੱਲਾ ਬਈ, ਇਹਨੂੰ ਕਿੰਨਾ ਮਰਜ਼ੀ ਝੁਕੀ ਜਾਵੇ। ਐਵੇਂ ਲੱਟਰ ਬਣਿਆ ਪਿਆ ਇਹ ਯਾਰ। ਬੰਨ੍ਹਦੇ ਇਹਨੂੰ ਬਸ ਸੰਗਲੀ ਨਾਲ ਆਪਾਂ। ਪਹਿਲਾਂ ਬਾਦਲ ਚੱਲੀਏ ਬਈ, ਠੀਕ ਹੈ। ਤੇ ਉੱਥੇ ਕੁੱਤੇ ਦੇ ਉਹ ਦਵਾਈ ਲੈ ਲਿਆਈ ਆਪਾਂ ਸੜਕ ਨੂੰ ਭਾਈ, ਜ਼ਖਮਾਂ ਤੇ, ਇਹਦੇ ਨਾਲ ਕੀੜੇ ਪੈ ਜਾਣਗੇ ਬਈ, ਮੱਖੀਆਂ ਬਹਿ ਬਹਿ ਕੇ। ਅਸੀਂ ਹਾਂਜੀ ਮੇਰੇ ਵੀਰੋ, ਤੇ ਦਵਾਈ ਤਾਂ ਲੈ ਆਂਦੀ ਵੀ ਬਈ ਕੁੱਤੇ ਵਾਸਤੇ। ਆ ਜੇਬ ਚ ਇੱਧਰਲੇ ਪਾਸੇ, ਖੱਬੇ ਪਾਸੇ ਆ ਦੇਖੋ। ਤੇ ਮੈਂ ਕਿਹਾ ਆਉਂਦਾ ਆਉਂਦਾ ਯਾਰ ਆਹ ਵੀ ਬਦਲੀ ਚੱਲੇ ਨਾ, ਆਹ ਵੀ ਫੁੱਲ ਭਰਿਆ ਪਿਆ ਹੈ। ਤੇ ਓਹੋ, ਚਲੋ ਕੋਈ ਗੱਲ ਨਹੀਂ। ਤੇ ਆਹ ਵੀ ਭਰਿਆ ਹੀ ਪਿਆ ਲਗਭਗ ਫੁੱਲ, ਤੇ ਆਹ ਵੀ ਫੁੱਲ ਹੀ ਭਰਿਆ ਪਿਆ ਹਨਾ। ਇਹ ਇਧਰੋਂ ਕਰਕੇ ਬੰਦ ਤੇ ਸਾਹਮਣੇ ਵਾਲੇ ਕਿੱਲੇ 'ਚ ਛੱਡ ਚੱਲ ਗਿਆ। ਹਾਂਜੀ, ਬਦਲਤਾ ਨੱਕਾ, ਇਧਰੋਂ ਬੰਦ ਕਰਕੇ ਤੇ ਇਧਰ ਛੱਡਤਾ ਬਈ, ਠੀਕ ਹੈ। ਕੋਈ ਨਾ, ਹੁਣ ਇਹਨੇ ਲੱਗ ਜਾਣਾ ਹੈ ਲਗਭਗ 2 ਘੰਟੇ 'ਚ ਲੱਗ ਜੂਗਾ ਇਹ, ਪੂਰਾ ਫੁੱਲ ਭਰ ਜਾਣਾ, ਜਮਾਂ ਡੱਟ ਜੂ ਮੇਰੇ ਹਿਸਾਬ ਨਾਲ। ਲਿਆਓ ਜੀ, ਕੁੱਤਾ ਆਪਣਾ ਬਸ ਬਾਹਰ ਹੀ ਤੇ ਬਦਾਮ ਕੱਟੀ ਜਾਂਦਾ। ਚਲ ਮੈਂ ਇਹਨੂੰ ਬਾਹਰ ਬੰਨ੍ਹ ਕੇ ਤੇ ਦਵਾਈ ਛਿੜਕਦਾ ਯਾਰ, ਲੈ ਜਾਂਦੀ ਦਵਾਈ। ਬੁਰਾ ਹਾਲ ਹੋਇਆ ਪਿਆ। ਲਓ ਜੀ, ਹੁਣ ਆ ਗਏ ਸਮੋਸੇ, ਪਹਿਲਾਂ ਹੀ ਨੂਡਲਸ, ਹੁਣ ਆਇਆ ਲੰਬੀ ਵਾਲਾ ਮੁੰਡਾ ਲੈ ਕੇ ਸਮੋਸੇ ਭਾਈ, ਅਰਮਾਨ ਲੰਬੀ। ਠੀਕ ਹੈ ਜੀ, ਤੇ ਦਿਹਾੜੀ ਤੁਰੀ ਜਾਂਦੇ ਆ। ਖਾਓ ਸਮੋਸਾ, ਜਿੱਤੋ ਜੰਗ। ਓਹੋ, ਇਹਨੂੰ ਕਣਕ ਪਾਉਣੀ ਆ ਜੇ, ਕੋਈ ਗੱਲ ਨਹੀਂ, ਪਾ ਦਿੰਨੇ ਆਪਾਂ। ਹਾਂਜੀ, ਤੇ ਇਧਰੋਂ ਵੱਡੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਤਾ ਵੀਰੇ, ਵੱਡਿਆਂ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਤਾ, ਇੱਧਰ ਵੀ ਦਾਣਾ ਪਾਣੀ ਪਾਤਾ, ਬੈਠ ਨੂੰ ਵੀ ਦਾਣਾ ਪਾਣੀ ਪਾਤਾ। ਸਾਂਭ ਵਾਲੇ ਛੀਏ ਦੇ ਛੀਏ ਕਬੂਤਰ ਠੀਕ ਚੱਲੀ ਜਾਂਦੇ ਆ। ਇੱਕ ਨੇ ਚਿੱਟੀਆਂ ਬਿੱਠਾਂ ਮਾਰੀਆਂ ਥੋੜੀਆਂ ਜਿਹੀਆਂ ਗੋਸ਼ੇ ਵਾਲੀ ਨੇ, ਹਨਾ। ਤੇ ਆ ਛੀ ਦੀ ਛੀ ਸਾਂਭੀ ਜਾਂਦੇ ਆ। ਇੱਕ, ਠੀਕ ਹੈ, ਇੱਕ ਕਬੂਤਰੀ ਗੋਸ਼ੇ ਵਾਲੀ ਪਹਿਲੇ ਨੰਬਰ ਤੇ ਚਿੱਟੀਆਂ ਬਿੱਠਾਂ ਮਾਰ ਗਈ ਮਾੜੀਆਂ ਮੋਟੀਆਂ। ਠੀਕ ਹੈ ਜੀ, ਇੱਧਰ ਆ ਗਈ ਆਪਣੀ ਘੰਡ ਕਾਂਤ ਵਾਲੀ, ਇਹਨੇ ਨਹੀਂ ਮਾਰੀਆਂ ਹਜੇ। ਇੱਕ ਆਪਣਾ ਆ ਗਿਆ ਇੱਧਰ ਗੁਲਾਬੀ ਟੂਸਿਆਂ ਵਾਲਾ, ਇਹਨੇ ਵੀ ਨਹੀਂ ਮਾਰੀਆਂ ਹਜੇ। ਸੈੱਟ ਹੈ ਇਹਦਾ ਵੀ ਕੰਮ। ਇੱਕ ਮਿੰਟ, ਹੁਣ ਫਲੈਸ਼ ਜਗਾ ਕੇ ਮੈਂ ਤਾਂ ਕਹਿਣਾ, ਰੁਕ। ਹਾਂਜੀ, ਤੇ ਯਾਰ ਇਹਦਾ ਪਿੰਨ ਪਾ ਗਿਆ ਚੋਬਰ। ਪਿੰਨ ਪਾਉਣ ਕੀ ਗੱਲ ਸੀ ਏਡੀ, ਇਹ ਕਿੱਥੇ ਭੱਜਣ ਲੱਗਿਆ ਕੰਜਰ ਦਾ ਨਿਕਲ ਕੇ। ਚੱਲ ਗੁੱਡ ਰੰਗਿਆ, ਤੁਰ ਫਿਰ, ਮਾੜਾ ਜਲਵਾ ਦਿਖਾ। ਇਹਨੇ ਹਜੇ ਤੱਕ ਨਹੀਂ ਮਾਰੀਆਂ ਮੇਰੇ ਹਿਸਾਬ ਨਾਲ ਤਾਂ, ਠੀਕ ਹੈ। ਆਹ ਕਬੂਤਰ ਦਾ ਹਜੇ ਰਿਹਾਇਸ਼ ਹੀ ਨਹੀਂ ਮਾਰਨੋਂ ਹਟਿਆ ਵਿਚਾਰਾ, ਇਹ ਚਿੱਟੀਆਂ ਬਿੱਠਾਂ ਕਿੱਥੋਂ ਮਾਰ ਜੂਗਾ? ਵੱਡੇ ਟੂਸੇ ਵਾਲੇ ਦਾ ਪੱਠਾ ਹੈ, ਠੀਕ ਹੈ। ਤੇ ਇੱਧਰ ਆ ਵੀ ਕਬੂਤਰ ਹਜੇ ਰਿਹਾਇਸ਼ ਮਾਰਨੋਂ ਨਹੀਂ ਹਟਿਆ, ਇਹ ਵੀ ਚਿੱਟੀਆਂ ਬਿੱਠਾਂ ਕਿੱਧਰੋਂ ਮਾਰ ਜੂਗਾ?
ਠੀਕ ਆ, ਆਹ 6 ਕਬੂਤਰ ਹੈ। ਓਕੇ ਰਿਪੋਰਟਾਂ।
ਬਸ ਜਮਾ ਓਕੇ ਆ।
ਹਾਂ, ਚੱਲਦੇ ਹੁਣ ਖੇਤ ਜਾ ਕੇ ਆਉਣੇ ਆ। ਖੇਤ ਗੋਹਾ ਲਾਹ ਕੇ ਆਉਣਾ ਇੱਕ ਤਾਂ, ਤੇ ਇੱਕ ਅਸੀਂ ਅਕਸਰ ਅਸੀਂ ਗੋਹੇ ਕੂੜੇ ਵਾਲੇ ਵੀ ਹੈਗੇ, ਸ਼ਕਲਾਂ ਤੋਂ ਵੀ ਲੱਗਦੇ ਆ ਅਸੀਂ, ਬਾਕੀ ਊਂ ਸੁੱਟਦੇ ਵੀ ਆ ਸੱਚੀ ਮੁੱਚੀ ਚ। ਇਹ ਸਾਡਾ ਸਾਈਡ ਕਿੱਤਾ ਹੈ, ਸਾਈਡ ਬਿਜ਼ਨਸ। ਨਵੀਆਂ ਐਨਕਾਂ ਚੱਕ ਕੇ ਲਾਣਾ ਮੇਰੇ ਰਹੇਗਾ, ਮੈਂ ਤਾਂ ਆਪ ਲਾਉਣਾ, ਕੋਈ ਗੱਲ ਨਹੀਂ।
ਮੱਛਰ ਲਗਾਣੀ ਵੀ ਤੱਕ।
ਚੱਲ ਕੋਈ ਨਾ, ਮੈਂ ਦੂਜੀਆਂ ਲਾਉਣਾ ਕੱਢ ਕੇ ਫਿਰ ਐਨਕਾਂ। ਹਾਂ, ਲਾਉਣੇ ਲਾਉਣੇ ਆ। ਤੇ ਇੱਕ ਬਾਦਲ ਤੇਲ ਲੈ ਕੇ ਆਉਣਾ, ਠੀਕ ਹੈ, ਕੱਲ੍ਹ ਵਾਸਤੇ, ਇੱਕ ਬਾਦਲ ਵੀਡੀਓ ਅਪਲੋਡ ਕਰਕੇ ਆਉਣੀ ਆ। ਇੰਨੇ ਹੀ ਕੰਮ ਆ ਬਾਬੇ ਬਸ ਆਪਣੇ। ਹਾਂਜੀ ਮੇਰੇ ਦੋਸਤੋ, ਬਾਦਲ ਆ ਕੇ ਵੀਡੀਓ ਵੀ ਅਪਲੋਡ ਕਰਤੀ ਜੀ। ਤੇ ਆਪਣਾ ਜੀ ਕਿੱਥੇ ਆ ਪੈਟਰੋਲ ਜੀ? 1,83,000 ਦਾ, 1,83,000 ਦਾ ਪੈਟਰੋਲ ਪਵਾ ਲਿਆ ਜੀ। ਹਾਂਜੀ।
ਭਰਾ ਕੇ ਲਿਆਂਦੇ।
ਹਾਂ ਜੀ, ਹਾਂ ਜੀ, ਹਾਂ ਜੀ। ਚੱਲਦੇ ਆ ਜੀ ਬਸ ਹੁਣ ਖੇਤ ਆਪਾਂ ਫਿਰ ਗੱਡੀ ਬਾਈ ਕਰੇ। ਸਾਂਭੀ ਜਾਂਦੇ ਆ ਜੀ ਕਬੂਤਰ 1 2 3 4 5 6, ਠੀਕ ਹੈ ਜੀ। ਤੇ 6 ਨੰਬਰ ਕਬੂਤਰ ਨੂੰ ਆਪਾਂ ਚੱਕ ਲਏ ਪਿੰਜਰੇ ਚੋਂ। ਇਹ ਪਹਿਲਾਂ ਹੀ ਵਿਚਾਰਾ ਸਾਂਭਦਾ ਸਾਂਭਦਾ ਹੀ ਰਹਿ ਗਿਆ ਸੀ ਨਾ ਇੱਥੇ, ਤੇ ਇਹ ਅੱਜ ਵੀ ਸਾਂਭਦਾ ਸਾਂਭਦਾ ਹੀ ਰਹਿ ਗਿਆ। ਕਾਰਨ ਕੀ? ਬਸ ਬ్రో, ਇਹਦਾ weight ਹੀ ਨਹੀਂ ਬਣਿਆ ਕਬੂਤਰ ਦਾ, ਹਨਾ ਯਾਰ। ਇਹਦਾ weight ਆ ਯਾਰ ਤੋੜ ਜਾਂਦਾ, ਹੱਡੀ ਇਹਦੀ ਐਂ ਹੈ, ਵੀ ਸ਼ੇਪ ਬਣੀ ਪਈ ਹੈ ਇਹਦੀ, ਠੀਕ ਹੈ ਕਿ ਨਹੀਂ? ਕਿਤੇ ਕਬੂਤਰ ਨੇ ਗੋਲ ਬਣਨਾ, ਬਾਕੀ ਇੱਕ ਤਾਂ ਐਂ ਹੁੰਦਾ ਪਹਿਲਾਂ ਤੋਂ ਹੀ ਕੋਈ ਹੱਡੀ ਵੀ ਸ਼ੇਪ ਹੋਵੇ ਕਿਸੇ ਦੀ ਐਂ, ਹਨਾ, ਐਂ ਤਿੱਖੀ ਹੱਡੀ ਹੋਵੇ। ਇਹ ਪਹਿਲਾਂ ਤਾਂ ਇਹ ਗੋਲ ਮਟੋਲ ਸੀਗਾ ਆ, ਬਸ ਪਿਛਲੀਆਂ ਉਦੋਂ ਦੋ ਚਾਰ ਡਾਂਗਾਂ ਦਾ ਹੀ ਬਸ ਐਂ ਹੋਇਆ, ਖਰਾਬ ਹੋਇਆ ਇਹ, ਹਨਾ। ਤਾਂ ਕਰਕੇ ਬਦਾਮ ਕੱਟ ਕੇ ਲੈ ਪੁੱਤ ਖਾ ਓਏ। ਆਇਆ, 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 ਆਇਆ ਘੋੜਿਆ ਪੁੱਤਰ। ਤੇ ਆ ਰਹਿ ਗਏ ਆ ਆਪਣੇ ਕੋਲੇ ਪੰਜ ਕੈਂਡੀਡੇਟ ਰਹਿ ਗਏ, ਇੱਕ ਤਾਂ ਐਲੀਮੀਨੇਟ ਕਰਤਾ ਵਿੱਚੋਂ ਛੀਆਂ ਦੇ, ਪੰਜ ਕੈਂਡੀਡੇਟ ਰਹਿ ਗਏ। ਪੰਜਾਂ ਚੋਂ ਚਾਰ ਲਾਜ਼ਮੀ ਛੱਡਣੇ ਆ, ਤੇ ਜੇ ਪੰਜ ਦੇ ਪੰਜੇ ਹੀ ਸਿਰਾ ਬਣ ਗਏ, ਫਿਰ ਪੰਜੇ ਹੀ ਛੱਡ ਦਿਆਂਗੇ, ਠੀਕ ਹੈ। ਤੇ ਐ ਬਿੱਠਾ ਤਾਂ ਵੀ ਵਧੀਆ ਮਾਰੀ ਜਾਂਦਾ ਨਾ ਉਹ ਤਾਂ।
ਪੰਜ ਕਿਉਂ ਆ? ਐ ਬਈ।
ਹਾਂ ਵੀਰੇ।
ਸੱਤ ਕੈਂਡੀਡੇਟ ਆ।
ਸੱਤ ਕੈਂਡੀਡੇਟ ਆ। ਅੱਛਾ, ਦੋ ਆਪਾਂ ਤਾਂ ਪਾਸੇ ਵਾਲੇ ਆ ਫਿਰ।
ਮੇਰਾ ਮਾੜਾ ਪਾਣੀ ਘੱਟ ਦੇ, ਮੈਂ ਉਹਲੇ ਤੇ ਬਹਿ ਜਾਂਦਾ।
ਕੋਈ ਨਾ, ਤੈਨੂੰ ਘੱਟ ਹੀ ਦੇਵਾਂਗੇ, ਟੈਨਸ਼ਨ ਨਾ ਲੈ। ਤੈਨੂੰ ਵਾਧੇ ਦਾ ਮੁੜ ਕੇ ਤੂੰ ਡਿੱਗ ਪਏਗਾ, ਸੁੱਜ ਜਾਏਗਾ, ਕੀ ਫਾਇਦਾ?
ਨਹੀਂ, ਮੈਂ ਉਹਲੇ ਡਿੱਗ ਪੈਣਾ।
ਮੁੜ ਕੇ ਤੂੰ ਡਿੱਗ ਪਏਗਾ ਤੇ ਪਾਣੀ ਵਾਧੇ ਦਾ ਤਾਂ।
ਹਾਂ।
ਫਿਰ ਤੈਨੂੰ ਸਾਂਭਦੇ ਫਿਰ ਐਂ ਕੀ ਫਾਇਦਾ ਉਹ ਗੱਲ 'ਚ? ਤੈਨੂੰ ਥੋੜੇ ਹਿਸਾਬ ਦੇ ਤੇ ਰੱਖਾਂਗੇ।
35 ਕੁ ਦੀ ਲਾ ਦੋ, ਕੋਈ ਨਾ, ਮੈਂ ਹੱਥ ਨਾਲ ਕਰ ਦੂੰਗਾ ਆਪੇ।
ਅੱਛਾ, ਤੈਨੂੰ ਘੱਟ ਤੇ ਰੱਖੇ?
ਹਾਂ।
ਮੈਂ ਕੋਈ ਗੱਲ ਨਹੀਂ।
ਮੈਂ ਤਾਂ ਵੀ 10-11 ਵਜੇ ਬੈਠੂ ਰਾਤ ਨੂੰ।
leo ਵੀ ਲੈ ਕੇ ਓਲਾ ਹੋ ਫਿਰਦਾ। ਇਹਨੂੰ ਵੀ ਚੰਗਾ ਓਲਾ ਦਿੱਤਾ, ਹੁਣ ਜ਼ਖਮ ਜੇ ਚੱਟੀ ਜਾਂਦਾ ਜਿੱਥੇ ਤੇ ਕੀਤੀ ਆ ਉਹਨਾਂ ਨੇ।
ਇਹ ਨਾ ਬੜੀ
ਇਹ ਕੰਜਰ ਦਾ ਇੱਕ ਚੇਨ ਜੀ ਸੁੱਟਿਆ, ਬਾਹਲੀ ਸੋਹਣੀ ਸੀ, ਬਾਹਲਾ ਘੈਂਟ ਲੱਗਦਾ ਸੀ ਉਹ ਬਾਈ ਤੋਂ ਹਨਾ। ਹੁਣ ਆਪਾਂ ਨੂੰ ਉਹ ਭਾਲ ਕੇ ਲਿਆਉਣੀ ਪਊ ਉਹੋ ਜੀ ਯਾਰ ਇਹਦੇ ਵਾਸਤੇ ਸੱਚੀ। ਕਿੱਥੋਂ ਮਿਲ ਜਾਣੂ? ਬਸ ਫਿਰ ਉਹੋ ਜੀ ਲਿਆਵਾਂਗੇ ਇੱਕ ਭਾਲ ਕੇ, ਇਹਦੀ ਮੋਟੀ ਲਿਆਵਾਂਗੇ ਵਧੀਆ ਭਾਲ ਕੇ। ਉਹਨੇ ਬਚਾਤਾ ਮੈਨੂੰ ਐ ਲੱਗਦਾ, ਨਹੀਂ ਤਾਂ ਗਲ ਗੁਲ ਤੋਂ ਫੜ ਲੈਂਦੇ ਇਹਨੂੰ।
ਉਹਨੇ ਕਾ ਬਚਾਤਾ ਜੇ ਫੜੀ ਚੈਨ ਜੇ ਫੜੀ ਚੈਨ ਹੋਈ ਇਹਦੀ।
ਤਾਂ ਕਰ, ਹੈਂ? ਤੇ ਉਹਨੇ ਬਚਾਇਆ ਹੋਣਾ, ਮੰਨ ਜਾ ਚੈਨ ਨੇ ਬਚਾਇਆ ਇਹਨੂੰ। ਉਹੀ ਗੱਲ ਬਣ ਗਈ ਬਾਬੇ ਜਿਹੜੀ ਸੋਚੀ ਸੀ। ਦੇਖੋ ਚੰਗਾ ਗਲੀਸ ਹੋਇਆ, ਇੱਥੋਂ ਵੀ ਰਗਾਂ ਫੜੀਆਂ ਬਈ, ਉਦੋਂ ਹੀ ਚੇਨ ਜੀ ਲਈ ਐ ਇਹਦੀ।
ਇਹ ਅੱਡ ਬਣਦਾ ਸੀਗਾ ਦੂਜਾ ਰਾਂਝਾ, ਆ ਪਿਆ ਟਿਕਿਆ, ਚੂਕੀ ਜਾਂਦਾ ਹੁਣ ਤੂੰ ਘਰੇ ਤੁਰਿਆ ਫਿਰਦਾ ਇਹ।
ਰਾਂਝੇ ਨਾਲ ਇੱਕ ਹੋਰ ਸੀ, ਉਹ ਹੀਰ ਸੀ ਕਿ ਕਿਹੜੀ ਸੀ?
ਹਾਂ, ਕਿਹੜੀ ਹੀਰ ਸੀਗੀ ਯਾਰ, ਉੱਥੇ ਫਿਰਦੀ ਹੁੰਦੀ ਆ ਲੱਟਰ ਜੀ, ਉਹਦੇ ਮਗਰ ਗਿਆ ਸੀ, ਮੈਨੂੰ ਪਤਾ ਇਹ ਚ। ਇਹ ਚਿੱਟੀ ਜਿਹੀ ਆਉਂਦੀ ਹੁੰਦੀ, ਇਹਨੂੰ ਇੱਥੋਂ ਪੱਟ ਕੇ ਲੈ ਜਾਂਦੀ ਆ ਕੇ, ਤੇ ਗਾਂਹ ਜਾ ਕੇ ਉਹ ਵੀਲ ਗਾਣਿਆਂ 'ਚ ਖੜ ਜਾਂਦੀ ਐ।
ਉਹਨੇ ਆਪਦੇ ਭਰਾਵਾਂ।
ਇੱਥੋਂ ਤਾਂ ਲੈ ਜਾਂਦੀ ਐ ਮਗਰ ਲਾ ਕੇ, ਗਾਂਹ ਉਹ ਦਸਾਂ 'ਚ ਖੜ ਜਾਂਦੀ ਜਾ ਕੇ ਪੁਰਾਣਿਆਂ ਨਾਲ, ਤੇ ਉਹਨੂੰ ਡੇਕ ਲੈਂਦੇ, ਇਹਨੂੰ ਡੇਕ ਲੈਂਦੇ ਆ। ਉਹ ਕਹਿੰਦਾ ਆ ਭੈਣ ਮੈਂ ਤੈਨੂੰ ਬਣਾਉਣੇ ਜੀ ਰਾਂਝਾ। ਕਿਵੇਂ ਐ ਹੁਣ, ਕਿਵੇਂ ਆ ਉੱਤੋਂ? ਹੁਣ ਤੈਨੂੰ ਅਸੀਂ ਕੁੱਟ ਕੇ ਜੀ ਤਾਂ ਐਂ ਕਰਦਾ, ਪਰ ਕੁੱਟਦੇ ਨਹੀਂ। ਚੱਲ ਕੋਈ ਨਾ ਝੋਟਾ ਪੁੱਤਰ, ਤੇਰੇ 'ਚ ਹੌਸਲੇ ਨੇ, ਕੋਈ ਨਾ ਕਾਇਮ ਰਹੀਂ, ਤੇਰਾ ਵੀ ਹੱਲ ਹੋਊਗਾ ਇੱਕ ਦਿਨ, ਟੈਨਸ਼ਨ ਨਾ ਲੈ।
ਪੁੱਤਰ ਓਏ।
ਬਸ ਬਈ ਯਾਰ, ਬਹੁਤ ਟਾਈਮ ਹੋ ਗਿਆ ਨਾ, ਅਸੀਂ ਵੀ ਸੌਂਦੇ ਸੁੰਨੇ ਹੁਣ, ਮਤਲਬ ਸੌਂਦੇ ਤਾਂ ਨਹੀਂ ਗੇ, ਵੀਡੀਓ ਬਲੌਗ ਦੇਣ ਨਹੀਂ ਕਰ ਦਿੰਦੇ ਆ। ਮੈਂ ਤਾਂ ਲਗਭਗ ਸਾਰੀ ਰਾਤ ਹੀ ਜਾਗਦਾ ਰਹੂੰਗਾ, ਪੰਜ ਕਬੂਤਰਾਂ ਦੀ ਜ਼ਿੰਮੇਵਾਰੀ ਆ। ਤੇ ਬਾਕੀ ਸੱਚ ਬਈ ਜਿਹੜਾ ਪੁੱਛਿਆ ਤੁਸੀਂ ਬਗਲ ਟੂਸੇ ਵਾਲਾ ਜਿਹੜਾ ਗੋਨਿਆਂ ਨੇ ਛੱਡਿਆ ਸੀ ਹਨਾ, ਉਹ ਕਬੂਤਰ ਬਈ ਜਿਹੜਾ ਟਾਈਮ ਕਟਾ ਕੇ ਆ ਗਿਆ ਸੀਗਾ ਆ 27 ਤਰੀਕ ਵਾਲਾ, ਉਹ ਕਬੂਤਰ ਫੜ ਲਿਆ ਸੀ ਬਈ। ਉਹ ਕਬੂਤਰ ਬਾਈ ਗੋਰੇ ਕੋਲੇ ਬੈਠਾ ਹੈਗਾ, ਕੋਈ ਨਾ ਉੱਥੋਂ ਚੱਕ ਲਿਆਵਾਂਗੇ, ਆਉਂਦੇ ਹੋਏ ਨਾ ਉੱਥੇ ਛੱਡਿਆ ਸੀਗੇ ਸ਼ੋਭੀ ਵਰਗੇ। ਤੇ ਬਗਲ ਟੂਸੇ ਵਾਲਾ ਗੋਨੇ ਵਾਲਾ ਕਬੂਤਰ ਜਿਹੜਾ ਟਾਈਮ ਕਟਾ ਕੇ ਆਇਆ ਸੀ ਵੱਧ ਉੱਡਿਆ ਸੀ, ਉਹ ਬਾਈ ਗੋਰੇ ਕੋਲੇ ਬੈਠਾ। ਓਕੇ ਜੀ, ਬਸ ਚੱਲੀਏ ਹਰ ਕੰਮ। ਬਾਬਾ ਗੁੱਡ ਨਾਈਟ ਸਾਰੇ।